ਚਾਹੇ ਤੁਹਾਡੇ ਘਰ ਛੋਟੇ ਆ, ਚਾਹੇ ਵੱਡੇ ਆ, ਤੁਸੀਂ ਆਪਣੇ ਘਰ ਦੇ ਬਾਥਰੂਮ, ਰਸੋਈਆਂ, ਘਰਾਂ ਦੀਆਂ ਫਰਸ਼ਾਂ ਸ਼ੀਸ਼ੇ ਵਾਂਗ ਚਮਕਾਉਣੀਆਂ ਤੇ ਅੱਜ ਦੀ ਵੀਡੀਓ ਖਾਸ ਤੌਰ ਤੇ ਤੁਹਾਡੇ ਲਈ ਆ। ਹੁਣ ਅਸੀਂ ਪਹੁੰਚਿਆ Gora Tile Rampura Phul, ਜਿੱਥੇ ਪ੍ਰੀਮੀਅਮ ਕੁਆਲਿਟੀ ਦੀਆਂ ਟਾਈਲਾਂ ਤੁਹਾਨੂੰ ਅਸੀਂ ਦਿਖਾਵਾਂਗੇ, ਘਰ ਤੁਹਾਡੇ ਹੋਟਲਾਂ ਵਾਂਗ ਬਣਾਵਾਂਗੇ। ਆਹ ਦੇਖੋ, ਜਿਹੜੀ ਬਾਰਾਂ ਬਾਈ ਅਠਾਰਾਂ ਟਾਈਲ ਆ, ਪ੍ਰੀਮੀਅਮ ਟਾਈਲ ਆ। ਬਾਜ਼ਾਰ ਤੁਸੀਂ ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ, ਪੈਂਤੀ ਅਠੱਤੀ ਰੁਪਏ ਤੋਂ ਘੱਟ ਕਿਸੇ ਨੇ ਦੇਣੀ। Gora Tile ਤੇ ਆ ਜਾਓ, ਸਿਰਫ ਤੀਹ ਰੁਪਏ ਫੁੱਟ ਦੇ ਵਿੱਚ ਲੈ ਜਾਓ।
ਨਹੀਂ ਨਹੀਂ ਤੱਗੜ ਸਾਹਿਬ, ਤੀਹ ਰੁਪਏ ਨਹੀਂ ਜੀ, ਇਹ ਦੇਣੀ ਹੈ ਲੋਕਾਂ ਨੂੰ ਬਾਈ ਰੁਪਏ ਫੁੱਟ ਦੇ ਵਿੱਚ ਜੀ।
ਗਰਮੀਆਂ ਦਾ ਮੌਸਮ ਆ ਗਿਆ, ਘਰ 'ਚ ਚਾਹੇ ਛੋਟਾ ਸਵਿਮਿੰਗ ਪੂਲ ਬਣਾ ਲਓ, ਚਾਹੇ ਵੱਡਾ ਬਣਾ ਲਓ, ਉਹਦੇ ਲਈ ਵੀ ਵਧੀਆ ਕੁਆਲਿਟੀ ਟਾਇਲ, ਰੇਟ ਘੱਟ ਹੈਗੇ ਆ।
ਹਾਂਜੀ,
ਤੇ ਇਸ ਤੋਂ ਇਲਾਵਾ ਜਿਹੜੀਆਂ ਬਾਈ ਰੁਪਏ ਸਕੁਅਰ ਫੁੱਟ ਦੇ ਵਿੱਚ ਹੈਗੀਆਂ, ਤੁਸੀਂ ਇਹਦੇ ਵਿੱਚ ਕਲਰ ਵੀ ਚੈੱਕ ਕਰੀ ਜਾਓ, ਕਲਰ ਵੀ ਬੜੇ ਸੋਹਣੇ ਸੋਹਣੇ ਆ।
ਕਲਰ ਕਲਰ ਆਪਸ਼ਨ ਬਹੁਤ ਮਿਲ ਜਾਣੀ ਹੈ ਤੱਗੜ ਸਾਹਿਬ ਇਹਦੇ ਵਿੱਚ ਜੀ।
ਤੇ
ਆਹ ਦੇਖੋ ਜੀ, ਸਾਰਾ ਐ ਮੰਨ ਕੇ ਚੱਲੋ ਬਾਈ ਰੁਪਏ ਫੁੱਟ ਦੇ ਵਿੱਚ ਜੀ।
ਬਾਈ ਜੀ, ਦੋ ਬਾਈ ਚਾਰ ਦੀ ਗੱਲ ਕਰ ਲਈਏ, ਪੰਜਾਹ ਪਚਵੰਜਾ ਰੁਪਏ ਤੋਂ ਘੱਟ ਕੋਈ ਬਾਜ਼ਾਰ 'ਚ ਪ੍ਰੀਮੀਅਮ ਕੁਆਲਿਟੀ ਨਹੀਂ ਦਿੰਦਾ।
ਹਾਂਜੀ
ਆਪਣਾ ਰੇਟ ਜ਼ਰੂਰ ਦੱਸੋ।
ਸਰ, ਪੈਂਤੀ ਰੁਪਏ ਫੁੱਟ ਦੇ ਵਿੱਚ ਜੀ। ਜਿਹੜਾ ਮਰਜ਼ੀ ਕਨਸੈਪਟ ਲੈ ਜਾਓ ਜੀ, ਪੈਂਤੀ ਰੁਪਏ ਫੁੱਟ ਦੇ ਵਿੱਚ ਜੀ।
ਦੇਖੋ, ਹੋਰ ਕਿਸੇ ਜਾਂਦੇ ਹੋ ਤੁਸੀਂ ਸ਼ੋਰੂਮ ਸਟੋਰ ਤੇ, ਉੱਥੇ ਰੇਟ ਵੱਖੋ ਵੱਖਰੇ ਆ, ਪਰ Gora Tile ਤੇ ਆ ਜਾਓ, ਦੇਖੋ ਪ੍ਰੀਮੀਅਮ ਕੁਆਲਿਟੀ ਆ, ਕਲਰ ਤੁਹਾਡੀ ਪਸੰਦ ਦਾ, ਰੇਟ ਅਸੀਂ ਇੱਕੋ ਹੀ ਕਰਤਾ ਪੈਂਤੀ ਰੁਪਏ। ਹੁਣ ਮੈਂ ਤੁਹਾਨੂੰ ਚੀਜ਼ ਦਿਖਾ ਦਿੰਦਾ ਹੈਗਾ।
ਹਾਂ,
ਆਹ ਦੇਖੋ, ਜਦੋਂ ਤੁਸੀਂ ਪੈਂਤੀ ਰੁਪਏ ਫੁੱਟ 'ਚ ਲੈ ਕੇ ਜਾਂਦੇ ਹੋ, ਤੁਸੀਂ ਇਦਾਂ ਦੇ ਕੰਬੀਨੇਸ਼ਨ ਬਣਾ ਸਕਦੇ ਆ। ਇਹ ਕੋਈ ਸੱਤਰ ਰੁਪਏ ਫੁੱਟ, ਪਝੱਤਰ ਰੁਪਏ ਫੁੱਟ ਨਹੀਂ, ਇਹ ਵੀ ਪੈਂਤੀ ਰੁਪਏ ਫੁੱਟ ਦੇ ਵਿੱਚ ਤੁਸੀਂ ਇਦਾਂ ਆਪਣਾ
ਅਲੀਸ਼ਾਨ ਅਲੀਸ਼ਾਨ ਬਾਥਰੂਮ ਹੈ ਜੀ, ਇੱਧਰ ਵੀ ਚੈੱਕ ਕਰਵਾ ਦਿਓ ਜੀ। ਅਲੀਸ਼ਾਨ ਬਾਥਰੂਮ ਸਿਰਫ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ। ਆ ਜਾਓ, ਹੋਰ ਵੀ ਦਿਖਾ ਦਿਓ।
ਦੇਖੋ ਬਾਈ ਜੀ। ਅੱਛਾ, ਆਹ ਤਾਂ ਬੜੀ ਐਕਸਪੈਂਸਿਵ ਹੋਣੀ ਹੈ ਨਾ, ਇਹ ਵੀ ਸਵਿਮਿੰਗ ਪੂਲ ਦੀ ਟਾਇਲ ਆ।
ਇਹ ਵੀ ਸਵਿਮਿੰਗ ਪੂਲ ਦੀ ਹੈ ਜੀ, ਇਹ ਸਪੈਸ਼ਲ ਸਵਿਮਿੰਗ ਪੂਲ ਦੀ ਹੈ ਜੀ। ਇਹ ਤੀਹ ਰੁਪਏ ਫੁੱਟ ਦੇ ਵਿੱਚ ਹੈ ਜੀ।
ਅੱਛਾ, ਇਹ ਤੀਹ ਰੁਪਏ ਫੁੱਟ ਦਓਗੇ।
ਹਾਂਜੀ ਹਾਂਜੀ, ਤੀਹ ਰੁਪਏ ਫੁੱਟ ਦੇ ਵਿੱਚ ਹੈ ਜੀ। ਆ ਜਾਓ, ਹੋਰ ਵੀ ਆ ਦੇਖੋ ਜੀ, ਅਲੀਸ਼ਾਨ ਬਾਥਰੂਮ ਜੀ, ਦੋ ਬਾਈ ਚਾਰ ਦਾ ਕਨਸੈਪਟ ਹੈ ਜੀ, ਠੀਕ ਹੈ। ਇਹ ਵੀ ਤੁਹਾਨੂੰ ਦਿੱਤਾ ਪੈਂਤੀ ਰੁਪਏ ਫੁੱਟ ਦੇ ਵਿੱਚ।
ਤੁਸੀਂ ਆਪਣੇ ਘਰਾਂ ਦੀਆਂ ਕੰਧਾਂ ਗੋਲਡਨ ਬਣਾਉਣੀਆਂ, ਘਰ ਦੀ ਕੰਧ ਹਾਈਲਾਈਟ ਕਰਨੀ ਆ, ਬੈਡਰੂਮ ਦੀ ਕੰਧ, ਇਹ ਲੈ ਕੇ ਜਾ ਸਕਦੇ ਆ।
ਜਿਹੜਾ ਘਰ ਦੀ ਰੌਣਕ ਹੈ ਜੀ, ਜਿਹੜੀ ਸਾਰਿਆਂ ਤੋਂ ਘਰ ਦੀ ਸ਼ਾਨ ਹੈ ਜੀ, ਉਹ ਹੈ ਘਰ ਦਾ ਐਲੀਵੇਸ਼ਨ ਜੀ।
ਹਾਂਜੀ,
ਆ ਜਾਓ, ਐਲੀਵੇਸ਼ਨ ਵੀ ਦਿੱਤਾ ਤੁਹਾਨੂੰ ਤੀਹ ਰੁਪਏ ਫੁੱਟ ਦੇ ਵਿੱਚ।
ਇਹ ਤਾਂ ਤੁਸੀਂ ਕੈਨੇਡਾ ਦਾ ਡਿਜ਼ਾਈਨ ਦਿੱਤਾ,
ਮੈਂ ਕਿਹਾ ਸਰ, ਕੈਨੇਡਾ ਵਾਲਾ ਡਿਜ਼ਾਈਨ ਹੈ, ਤੁਹਾਨੂੰ ਰਾਮਪੁਰਾ ਫੂਲ ਦੇ ਵਿੱਚ ਹੀ ਦੇ ਦੇਣਾ ਜੀ।
ਇਹ ਵੀ ਤੀਹ ਰੁਪਏ ਫੁੱਟ ਚ।
ਇਹ ਵੀ ਤੀਹ ਰੁਪਏ ਫੁੱਟ ਦੇ ਵਿੱਚ ਜੀ।
ਦੇਖੋ, ਇਹਦੇ ਵਿੱਚੋਂ ਜਿਹੜਾ ਮਰਜ਼ੀ ਡਿਜ਼ਾਈਨ ਲੈ ਜਾਓ, ਜਿਹੜਾ ਮਰਜ਼ੀ ਰੰਗ ਲੈ ਜਾਓ, ਤੁਹਾਨੂੰ ਪੰਜਾਹ ਪੰਜਾਹ ਸੱਠ ਸੱਠ ਰੁਪਏ ਦੇਣ ਦੀ ਲੋੜ ਨਹੀਂ, ਤੀਹ ਰੁਪਏ ਚ।
ਤੁਸੀਂ ਜੇ ਤੁਸੀਂ ਹਵੇਲੀ ਬਣਾ ਰਹੇ ਹੋ ਤਾਂ ਹਵੇਲੀ ਵਾਲਾ ਡਿਜ਼ਾਈਨ ਵੀ ਤੀਹ ਰੁਪਏ ਫੁੱਟ ਦੇ ਵਿੱਚ ਜੀ।
ਅੱਛਾ, ਇਹ ਵੀ ਦੇਖੋ।
ਅੱਜ ਕੱਲ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ ਇਹ ਆਹ ਵਾਲਾ ਡਿਜ਼ਾਈਨ ਜੀ, ਠੀਕ ਹੈ।
ਹਾਂਜੀ
ਇਹ ਵੀ ਤੀਹ ਰੁਪਏ ਫੁੱਟ ਦੇ ਵਿੱਚ ਜੀ ਦਿੱਤਾ।
ਜੀ, ਇਸ ਤੋਂ ਇਲਾਵਾ ਤੁਸੀਂ ਹੋਰ ਆ ਦੇਖੋ, ਕਲਰ ਕਲੈਕਸ਼ਨ ਤੁਸੀਂ ਚੈੱਕ ਕਰ ਲਓ, ਜਿੱਦਾਂ ਦਾ ਮਰਜ਼ੀ ਕਲਰ ਡਿਜ਼ਾਈਨ ਤੁਹਾਡੇ ਘਰਾਂ ਦੇ ਬਾਥਰੂਮ, ਰਸੋਈਆਂ, ਤੁਹਾਡੇ ਫਰੰਟ ਐਲੀਵੇਸ਼ਨ, ਤੁਹਾਡੇ ਘਰਾਂ ਦੀਆਂ ਫਰਸ਼ਾਂ ਬੜੀਆਂ ਸੋਹਣੀਆਂ ਲਗਜ਼ਰੀ ਬਣਨੀਆਂ। ਆ ਵੀ ਬੜਾ ਸੋਹਣਾ ਕਲਰ ਹੈਗਾ।
ਇਹ ਵੀ ਸਰ ਪੈਂਤੀ ਰੁਪਏ ਫੁੱਟ ਦੇ ਵਿੱਚ ਜੀ। ਆਜੋ ਤੁਹਾਨੂੰ ਤੱਗੜ ਸਾਹਿਬ ਪਾਰਕਿੰਗ ਟਾਇਲ ਵੀ ਦਿਖਾਉਣੇ ਆ ਜੀ। ਸੋਲਾਂ ਬਾਈ ਸੋਲਾਂ ਦੀ ਪਾਰਕਿੰਗ ਟਾਇਲ, ਚਾਹੇ ਤੁਸੀਂ ਥਾਰ ਗੱਡੀ ਖੜੀ ਕਰੋ ਜੀ, ਚਾਹੇ ਫੋਰਚੂਨਰ ਖੜੀ ਕਰੋ ਜੀ, ਚਾਹੇ ਟਰੈਕਟਰ ਟਰਾਲੀ ਖੜਾ ਖੜੀ ਕਰੋ ਜੀ।
ਹੂੰ
ਮੈਂ ਕਿਹਾ ਸਰ, ਮਜ਼ਬੂਤੀ ਵਾਲੀ ਤਾਂ ਗੱਲ ਹੀ ਨਾ ਕਰੋ ਜੀ।
ਮਜ਼ਬੂਤੀ ਦੀ ਗਾਰੰਟੀ ਆ।
ਇਹਦੇ ਵਿੱਚ ਪਾਰਕਿੰਗ ਟਾਇਲ ਹੈ, ਬਾਰਾਂ ਐਮ ਐਮ ਥਿਕਨੈਸ ਹੈ ਜੀ, ਠੀਕ ਹੈ ਜੀ। ਆ ਜਾਓ।
ਡਿਜ਼ਾਈਨ ਹੈਗੇ ਹੋਰ ਇਹ 'ਚ?
ਮੈਂ ਕਿਹਾ ਸਰ, ਡਿਜ਼ਾਈਨ ਅਨਲਿਮਟਿਡ ਹੈ ਜੀ, ਇਹਦੇ ਵਿੱਚ ਅਨਲਿਮਟਿਡ ਡਿਜ਼ਾਈਨ, ਰੇਟ ਵੀ ਬਿਲਕੁਲ ਵਾਜਬ, ਤੇਤੀ ਰੁਪਏ ਫੁੱਟ ਦੇ ਵਿੱਚ ਪਾਰਕਿੰਗ ਟਾਇਲ ਲੈ ਜਾਓ ਜੀ।
ਸੋ ਸੋਹਣੇ ਕਲਰ ਹੈਗੇ ਆ, ਸੋਹਣੇ ਡਿਜ਼ਾਈਨ ਵੀ ਬੜੇ ਸੋਹਣੇ, ਮੈਚਿੰਗ ਕੀਤੀ ਹੋਈ ਆ, ਇਹ ਤੁਸੀਂ ਲੈ ਕੇ ਜਾ ਸਕਦੇ ਆ। ਇਹ ਅਸੀਂ ਜੇ ਟ੍ਰੇਲਰ ਦਿਖਾ ਰਹੇ ਹਾਂ, ਜਾਂ ਤੁਸੀਂ ਇੱਥੇ ਆਉਂਗੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਬਾਜ਼ਾਰ 'ਚ ਪੰਤਾਲੀ ਪੰਤਾਲੀ ਰੁਪਏ ਫੁੱਟ, ਪਰ ਸਾਡਾ ਰੇਟ ਸਿਰਫ ਤੇਤੀ ਰੁਪਏ ਫੁੱਟ, ਤੇਤੀ ਰੁਪਏ ਫੁੱਟ ਦੇ ਵਿੱਚ ਇਹ ਤੁਹਾਨੂੰ ਮਿਲ ਜਾਣਾ ਹੈਗਾ।
ਹਾਂਜੀ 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 ਤਗੜ ਸਾਹਿਬ, ਤੇਤੀ।
ਸੋ ਚਾਹੇ ਤੁਸੀਂ ਆਪਣੇ ਬਾਥਰੂਮ, ਰਸੋਈਆਂ, ਕਮਰੇ ਜੋ ਵੀ ਬਣਾਉਣਾ, ਇੱਥੇ ਫਾਇਦਾ ਹੋ ਰਿਹਾ, ਲੋਕ ਬੜੇ ਦੂਰੋਂ ਆ ਰਹੇ ਆ, ਪੰਜਾਬ, ਹਰਿਆਣਾ, ਰਾਜਸਥਾਨ, ਮੈਂ ਹਮੇਸ਼ਾ ਕਹਿੰਦਾ ਦੂਰੋਂ ਦੂਰੋਂ ਲੋਕ ਆ ਰਹੇ ਆ। ਬਾਈ ਜੀ, ਆਉਣਾ ਕਿੱਥੇ ਆ? ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ, YouTube, ਉਹਦਾ ਜ਼ਰੂਰ ਦੱਸ ਦਿਓ ਆਪਾਂ ਕਿੱਥੇ ਕਿੱਥੇ।
Gora Tile Store, Rampura Phul, district Bathinda, Punjab ਜੀ।
ਹੂੰ
ਠੀਕ ਹੈ ਜੀ। ਜੋ ਵੀ ਲੱਕੀ ਕਸਟਮਰ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਜੀ, ਉਹਨੂੰ ਅਸੀਂ ਪ੍ਰੀਮੀਅਮ ਵਾਚ ਦੇਵਾਂਗੇ ਜੀ। ਠੀਕ ਹੈ।
ਉਹ ਵੀ Gora Tile ਦੀ।
ਹਾਂਜੀ, ਉਹ ਵੀ Gora Tile ਦੀ ਜੀ, ਤੁਸੀਂ ਚੈੱਕ ਕਰ ਲਓ ਜੀ।
ਦੇਖੋ, ਟਾਈਲਾਂ ਵੀ ਸਸਤੀਆਂ ਦੇ ਰਹੇ ਆ ਤੇ ਨਾਲ ਫ੍ਰੀ ਦੇ ਵਿੱਚ ਗਿਫਟ ਵੀ ਦੇ ਰਹੇ ਆ ਜੀ।
ਗਿਫਟ ਵੀ ਦੇ ਰਹੇ ਆ ਸਰ।
ਸੋ ਵੀਡੀਓ ਸ਼ੇਅਰ ਕਰ ਦਿਓ, ਨੰਬਰ ਸਕਰੀਨ ਤੇ, ਤੁਸੀਂ ਹੋਰ ਕੋਈ ਜਾਣਕਾਰੀ ਤਾਂ ਤੁਸੀਂ ਕਾਲ ਕਰ ਸਕਦੇ ਆ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Rampura Phul.